ਥੋੜ੍ਹੇ ਪਿੱਛੇ ਹੋ ਗਏ।
ਕਿਡਜ਼ੀ ਬੈਸਟ ਪ੍ਰੀ ਸਕੂਲ ਓਪਨ ਹੋ ਗਿਆ ਹੈ ਆਪਣੇ ਸ਼ਹਿਰ Talwandi Sabo 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ Talwandi Sabo ਵਿਖੇ।
ਸਤਿ ਸ੍ਰੀ ਅਕਾਲ ਜੀ। ਅੱਜ ਇੱਥੇ ਬਠਿੰਡਾ ਜੁਆਇਨ ਕੀਤਾ ਐਜ਼ SSP, ਤਾਂ ਸਾਡਾ ਇਹ ਮੰਤਵ ਹੈਗਾ ਕਿ ਮਾਨਯੋਗ ਚੋਣ ਕਮਿਸ਼ਨ ਦੀ ਹਦਾਇਤਾਂ, ਸਾਡੇ ਸੀਨੀਅਰ ਅਫਸਰਾਂ ਦੀ, DGP ਸਾਹਿਬ ਦੀ ਹਦਾਇਤਾਂ ਦੀ ਪਾਲਣਾ ਕਰੀਏ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖੀਏ, ਪ੍ਰੋਐਕਟਿਵ ਪੁਲਿਸਿੰਗ ਕਰੀਏ ਅਤੇ ਪ੍ਰੀਵੈਂਟਿਵ ਪੁਲਿਸਿੰਗ ਕਰੀਏ, ਤਾਂ ਕਿ ਕ੍ਰਾਈਮ ਤੇ ਹੋਣ ਤੋਂ ਪਹਿਲਾਂ ਹੀ ਠੱਲ੍ਹ ਪਾਈ ਜਾ ਸਕੇ ਤੇ ਜਿਹੜਾ ਕ੍ਰਾਈਮ ਹੋ ਚੁੱਕਿਆ ਉਹਦੀ ਇਨਵੈਸਟੀਗੇਸ਼ਨ ਨੂੰ ਰੈਗੂਲਰ ਮੋਨੀਟਰ ਕਰਕੇ ਉਹਦਾ ਡਿਸਪੋਜ਼ਲ ਟਾਈਮਲੀ ਕਰੀਏ, ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ ਜੀ। Thank you. Priority ਹੁਣ ਸਭ ਤੋਂ ਪਹਿਲਾਂ MCC ਜਿਹੜੀ ਗਾਈਡਲਾਈਨਸ ਹੈਗੀ, ਮਾਡਲ ਕੋਡ ਆਫ ਕੰਡਕਟ, ਉਹਦੀ ਇਨ ਬਿਨ ਪਾਲਣਾ ਕੀਤੀ ਜਾਵੇ। ਠੀਕ ਹੈ ਜੀ, thank you.
SSP Sahib, Bathinda join ਕੀਤਾ ਹੈ ਅੱਜ ਤੁਸੀਂ, ਤਾਂ ਇਲੈਕਸ਼ਨ ਕੋਡ ਵੀ ਲੱਗਿਆ ਹੋਇਆ ਔਰ ਇਲੈਕਸ਼ਨ ਨੂੰ ਲੈ ਕੇ ਕਿਸ ਤਰ੍ਹਾਂ ਦੀ ਸਟ੍ਰੈਟਜੀ ਰਹੇਗੀ, ਕਿਉਂਕਿ ਹੌਟ ਸੀਟ ਹੈ?
ਇਲੈਕਸ਼ਨਸ ਨੂੰ ਲੈ ਕੇ ਜੀ ਜਿਹੜੀ ਵੀ MCC guidelines ਹੈਗੀ ਹੈ, Model Code of Conduct Election Commission of India ਦੀ, ਉਹਦੇ ਅਕੋਰਡਿੰਗ ਅਸੀਂ ਕੰਮ ਕਰਾਂਗੇ ਤੇ ਸਾਡੀ ਕੋਸ਼ਿਸ਼ ਇਹ ਹੈਗੀ ਕਿ ਪ੍ਰੀਵੈਂਟਿਵ ਤੇ ਪ੍ਰੋਐਕਟਿਵ ਦੋਨੋਂ ਤਰੀਕੇ ਦੀ ਪੁਲਿਸਿੰਗ ਕਰਕੇ ਕ੍ਰਾਈਮ ਨੂੰ ਵੀ ਪ੍ਰੀਵੈਂਟ ਕਰੀਏ ਅਤੇ ਜਿਹੜੇ ਵੀ MCC ਦੀ ਗਾਈਡਲਾਈਨਸ ਹੈਗੀ ਉਹਦੀ ਇਨ ਬਿਨ ਪਾਲਣਾ ਹੋਵੇ।
ਇਲੈਕਸ਼ਨਾਂ ਦੇ ਵਿੱਚ ਸਰ, ਪਿਛਲੇ ਇਲੈਕਸ਼ਨਾਂ ਦੇ ਵਿੱਚ ਵੀ ਦੇਖਿਆ ਜਾਵੇ ਤਾਂ ਇਲੈਕਸ਼ਨਾਂ ਦੌਰਾਨ ਜਿਹੜਾ ਪੈਸਾ ਵੰਡਿਆ ਜਾਂਦਾ, ਸ਼ਰਾਬ ਵੰਡੀ ਜਾਂਦੀ ਹੈ, ਇਸ ਨੂੰ ਅਸੀਂ ਰੋਕਣ ਲਈ ਜਿਹੜਾ ਕਿਸ ਤਰ੍ਹਾਂ ਦੇ ਪ੍ਰਬੰਧ ਰਹਿਣਗੇ?
ਇਹਦੇ ਅਸੀਂ 24 ਘੰਟੇ ਮੋਨੀਟਰਿੰਗ ਕਰਾਂਗੇ। ਸਾਡੀ ਟੀਮਸ ਆਲਰੇਡੀ ਜਿਹੜੀ ਹੈਗੀ ਅਸੀਂ ਐਕਟੀਵੇਟ ਕਰਨ ਲੱਗੇ ਹਾਂ, ਤਾਂ ਕਿ ਇਹ ਜਿਹੜੀ ਚੀਜ਼ ਹੈ ਇਹਨੂੰ ਪ੍ਰੀਵੈਂਟਿਵ ਤੌਰ ਤੇ ਹੀ ਹੋਣ ਤੋਂ ਪਹਿਲਾਂ ਹੀ ਰੋਕ ਦਿੱਤਾ ਜਾਵੇ।
ਤੁਹਾਡੀ ਕੀ ਸਟ੍ਰੈਟਜੀ ਜਿਹੜੀ ਹੈ ਇਸ ਨੂੰ ਲੈ ਕੇ, ਬਠਿੰਡਾ ਜ਼ਿਲ੍ਹੇ ਨੂੰ ਲੈ ਕੇ ਕੀ ਸੋਚਿਆ ਜੀ ਵੀ ਕਿ ਕਿਸ ਤਰ੍ਹਾਂ ਦਾ ਜਿਹੜਾ ਬਠਿੰਡਾ ਦੇ ਵਿੱਚ ਕੰਮ ਕੀਤਾ ਜਾਵੇ?
ਰੂਲ ਆਫ ਲਾਅ ਨੂੰ ਫੋਲੋ ਕਰਾਂਗੇ ਤੇ ਫੋਲੋ ਕਰਾਵਾਂਗੇ।
ਜੀ, ਕਿਉਂਕਿ ਲੰਬਾ ਸਮਾਂ ਜਿਹੜਾ ਬਠਿੰਡਾ ਜ਼ਿਲ੍ਹਾ ਹੈ ਉਹ ਕ੍ਰਾਈਮ ਦੇ ਮਾਮਲੇ ਵਿੱਚ ਪੰਜਾਬ ਚੋਂ ਟੌਪ ਰਿਹਾ ਹੈ, ਤਾਂ ਕੁਝ ਫਰਕ ਪਿਆ ਹੈ ਪਿਛਲੇ SSP ਦੌਰਾਨ, ਤੇ ਕੀ ਇਸ ਨੂੰ ਜਿਹੜਾ ਹੋਰ ਨੀਚੇ ਲਿਆਉਣ ਵਾਸਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ?
ਦੇਖੋ ਜੀ, ਜਿਹੜੀ ਸਾਡੇ ਸੀਨੀਅਰ ਆਫੀਸਰਸ ਦਾ, DGP ਸਾਹਿਬ ਦੇ ਵੀ ਇੰਸਟਰਕਸ਼ਨਸ ਹੈਗੇ ਆ ਤੇ ਸਾਡਾ ਵੀ ਇੱਕ ਮਕਸਦ ਹੈਗਾ ਕਿ ਮਹਿਕਮੇ ਦੇ ਵਿੱਚ ਨਾ ਕਿ ਸਿਰਫ ਆਪਣੇ ਜ਼ਿਲ੍ਹੇ ਦੇ, ਆਪਣੇ ਸਟੇਟ ਦੇ ਵਿੱਚ, ਬਲਕਿ ਦੇਸ਼ ਭਰ ਦੇ ਵਿੱਚ ਕੋਈ ਵੀ ਬੈਸਟ ਪ੍ਰੈਕਟਿਸਿਸ ਜਿਹੜੀ ਹੁੰਦੀ ਹੈ, ਉਹਨੂੰ ਅਸੀਂ ਸ਼ੇਅਰ ਕਰਦੇ ਹਾਂ, ਉਹ ਤੋਂ ਸਿੱਖਦੇ ਹਾਂ। ਤੇ ਜਿਹੜੀ ਬੈਸਟ ਪ੍ਰੈਕਟਿਸਿਸ ਆਪਣੇ ਜ਼ਿਲ੍ਹੇ ਦੇ ਵਿੱਚ ਹੋਈ ਹੈ, ਉਹਨੂੰ ਵੀ ਅਸੀਂ ਕੰਟੀਨਿਊ ਕਰਾਂਗੇ, ਉਹ ਤੋਂ ਸਿੱਖਾਂਗੇ ਵੀ ਤੇ ਨਾਲ ਹੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਜਿੱਥੇ ਸਕੋਪ ਆਫ ਇੰਪਰੂਵਮੈਂਟ ਹੈਗਾ, ਉਹਨੂੰ ਹੋਰ ਬੈਟਰ ਕੀਤਾ ਜਾਵੇ।
ਫੋਰਸ ਦੇ ਮਨੋਬਲ ਲਈ ਕੀ ਕਰਨਾ ਚਾਹੀਦਾ? ਕਿਉਂਕਿ ਇਲੈਕਸ਼ਨ ਟਾਈਮ ਹੈ ਜੀ, ਫੋਰਸ ਜਿਹੜੀ ਹੈ ਘੱਟ ਵੀ ਹੈ ਔਰ ਇਸ ਨੂੰ ਜਿਹੜਾ ਉਤਸ਼ਾਹਤ ਵੀ ਕਰਨਾ ਹੈ।
ਪੰਜਾਬ ਪੁਲਿਸ ਦੁਨੀਆ ਦੇ ਵਿੱਚ ਮੰਨੀ ਗਈ ਨੰਬਰ 1 ਫੋਰਸਾਂ ਚੋਂ ਹੈਗੀ ਹੈ। ਸਾਡਾ ਮਨੋਬਲ ਬਿਲਕੁਲ ਹਮੇਸ਼ਾ ਹਾਈ ਰਹਿੰਦਾ ਹੈ ਤੇ ਤੁਹਾਨੂੰ ਇਸ ਪੱਖੋਂ ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਸਾਡਾ ਮਨੋਬਲ ਬਿਲਕੁਲ ਟੌਪ ਤੇ ਰਹੇਗਾ ਤੇ ਇਲੈਕਸ਼ਨ ਦੇ ਵਿੱਚ ਤਗੜੇ ਹੋ ਕੇ ਡਿਊਟੀ ਕਰਾਂਗੇ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi sabo Sardulgarh ਰੋਡ ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, ICSE pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।